ਉਹ ਤਾਂ ਕਹਿੰਦੇ ਵੀ ਨਿਹੰਗ ਸਿੰਘਾਂ ਨੇ ਇੱਥੇ ਧੱਕਾ ਕੀਤਾ, ਸ਼ਰੇਆਮ ਆ ਕੇ ਗੁੰਡਾਗਰਦੀ ਕੀਤੀ, ਫਿਰ ਉਹ ਚੀਜ਼ ਕਿੱਥੇ ਰਹਿ ਗਈ?
ਇਹ ਦੱਸ ਦਿਆ ਕਰਨ ਵੀ ਜਦੋਂ ਕੋਈ ਬੰਦਾ ਇਹਨਾਂ ਨੂੰ ਗਾਲਾਂ ਕੱਢੇ, ਇਹ ਹੱਥ ਜੋੜ ਕੇ ਖੜੇ ਹੋ ਜਾਂਦੇ ਆ। ਜਿਹੜੇ ਸਿੰਘ ਨਾਲ ਸੀਗੇ, ਉਹਨਾਂ ਦੇ ਬਿਆਨ ਸੁਣੇ ਆ ਵੀ ਇਹਨਾਂ ਨੇ ਮਾਰਿਆ। ਸਿੰਘਾਂ ਦੇ ਉੱਪਰ ਬੰਦੇ ਪੱਥਰ ਸਿੱਟੀ ਜਾ ਰਹੇ ਆ, ਵਾਰ ਕਰੀ ਜਾ ਰਹੇ ਆ, ਤੇ ਫਿਰ ਪ੍ਰਸ਼ਾਸਨ ਕਿੱਥੇ ਖੜਾ ਆ? ਇਹਨੂੰ ਚੰਗਾ ਬਾਬਾ ਜੀ, ਮੈਂ ਤਾਂ ਕਹਿੰਦਾ ਜਿਹੜੇ ਆਪਣੇ ਬੰਦੇ ਘੁੰਮਣ ਵੀ ਜਾਂਦੇ, ਇਹਨਾਂ ਦਾ ਬਾਈਕਾਟ ਕਰੋ।
ਉਲਟਾ ਕਹਿ ਰਹੇ ਨੇ ਕਿ ਵੀ ਇਹਨਾਂ ਨਿਹੰਗ ਸਿੰਘਾਂ ਨੇ ਨਸ਼ਾ ਕੀਤਾ ਹੋਇਆ ਸੀਗਾ, ਇਹਨਾਂ ਨੇ ਗਾਲੀ ਹੋਏ ਉਸ ਜਗ੍ਹਾ ਦੇ ਉੱਪਰ, ਉਸ ਜਗ੍ਹਾ ਦੇ ਉੱਪਰ ਆ ਕੇ ਗੁੰਡਾਗਰਦੀ ਕੀਤੀ, ਉਹ ਤਾਂ ਸਿੱਧੇ ਇਲਜ਼ਾਮ ਲਗਾ ਰਹੇ ਨੇ। ਪੰਜਾਬ ਦੇ ਵਿੱਚੋਂ ਕਿਸੇ ਜਥੇਦਾਰ ਨੇ ਜਾਂ ਫਿਰ ਅਕਾਲ ਤਖਤ ਸਾਹਿਬ ਤੋਂ ਕਿਸੇ ਵੀ ਤਰੀਕੇ ਦਾ ਹੁਕਮਨਾਮਾ ਕਿਉਂ ਨਹੀਂ ਆਇਆ?
ਇੱਕ ਪੱਖ ਦਿਖਾਤਾ ਵੀ ਨਿਹੰਗ ਸਿੰਘ ਬਾਜ਼ਾਰ ਦੇ ਵਿੱਚ ਲੜ ਰਹੇ ਆ, ਲੜਦੇ ਨਹੀਂ ਪਏ, ਉਹ ਗੱਲ ਕਰ ਰਹੇ ਆ। ਪਰ ਜਿਹੜਾ ਦੂਜਾ ਪੱਖ ਆ, ਉਹ ਤਾਂ ਕਿਸੇ ਚੈਨਲ ਨੇ ਚਲਾਇਆ ਨਹੀਂ। ਬੰਦੇ ਮੱਥਾ ਟੇਕਣ ਗਏ ਉੱਤੇ ਏਡੀ ਵੱਡੀ ਧਾਰਾਵਾਂ 307 ਵਗੈਰਾ ਦੇ ਪਰਚੇ ਦਰਜ ਕਰ ਦਿੱਤੇ। ਇਹ ਤਾਂ ਫਿਰ ਇਹ ਤਾਂ ਇੱਕ ਪੱਖੀ ਗੱਲ ਹੋ ਗਈ ਵੀ ਹਾਂਜੀ ਉੱਤਰਾਖੰਡ 'ਚ ਆਏ ਆ ਤੇ ਉੱਤਰਾਖੰਡ ਵਾਲੀ ਪੁਲਿਸ ਨੇ ਉੱਤਰਾਖੰਡ ਦਾ ਹੀ ਪੱਖ ਪੂਰ ਦਿੱਤਾ। ਤੇ ਬਾਬਾ ਜੀ ਉੱਤਰਾਖੰਡ ਵਾਲਿਆਂ ਨੇ ਫਿਰ ਪੰਜਾਬ ਵੀ ਆਣਾ ਹੀ ਆ। ਇੱਥੇ ਆ ਕੇ ਫਿਰ ਕਹਿਣਗੇ ਵੀ ਸਿੰਘਾਂ ਨੇ ਧੱਕਾ ਕੀਤਾ। ਜਾਂ ਪ੍ਰਸ਼ਾਸਨ ਦਾ ਫਰਜ਼ ਬਣਦਾ ਆ ਅਸੀਂ ਉੱਧਰ ਦੇ ਯਾਤਰੀਆਂ ਨੂੰ ਕਿੱਦਾਂ ਲੈ ਕੇ ਜਾਣਾ। ਉੱਤਰਾਖੰਡ ਹੈ ਤਾਂ ਬਾਬਾ ਜੀ ਭਾਰਤ 'ਚ ਹੀ ਆ। ਉੱਦਾਂ ਕਹਿੰਦੇ ਸਾਡਾ ਨਹੁੰ ਮਾਸ ਦਾ ਰਿਸ਼ਤਾ ਆ ਤੇ ਯਾਤਰਾ ਵੇਲੇ ਅਸੀਂ ਅਲੱਗ-ਅਲੱਗ ਹੋ ਗਏ।
ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਗਏ ਨਿਹੰਗ ਸਿੰਘਾਂ ਦੇ ਉੱਪਰ ਹੇਮਕੁੰਟ ਸਾਹਿਬ ਦੇ ਕੋਲ ਰਹਿ ਰਹੇ ਉੱਥੇ ਦੇ ਲੋਕਾਂ ਵੱਲੋਂ ਹਮਲਾ ਕੀਤਾ ਗਿਆ। ਪਹਿਲਾਂ ਲੜਾਈ ਹੋਈ, ਲੜਾਈ ਤੋਂ ਬਾਅਦ ਉਸ ਜਗ੍ਹਾ ਦੇ ਉੱਪਰ ਕੁੱਟਮਾਰ ਕੀਤੀ ਗਈ। ਉਸ ਜਗ੍ਹਾ ਦੇ ਉੱਪਰ ਜਿਸ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਦੇ ਨਾਲ ਦੁਰਵਿਵਹਾਰ ਹੋਇਆ, ਉਸ ਚੀਜ਼ ਨੂੰ ਲੈ ਕੇ ਇਸ ਵਕਤ ਜਥੇਬੰਦੀਆਂ ਦੇ ਵਿੱਚ ਕਾਫੀ ਰੋਸ ਹੈਗਾ ਹੈ। ਜਿਸ ਤਰੀਕੇ ਦੇ ਨਾਲ ਪੁਲਿਸ ਸਟੇਸ਼ਨ ਦੇ ਵਿੱਚ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਉਸ ਤੋਂ ਬਾਅਦ ਜਦੋਂ ਪੇਸ਼ੀ ਸੀ ਉਸ ਜਗ੍ਹਾ ਦੇ ਉੱਪਰ ਜਾ ਕੇ ਕੁੱਟਿਆ ਗਿਆ, ਉਸ ਚੀਜ਼ ਨੂੰ ਲੈ ਕੇ ਪੰਜਾਬ ਦੀ ਕਈ ਜਥੇਬੰਦੀਆਂ ਨੇ ਉਹ ਇਸ ਵਕਤ ਸਵਾਲ ਚੱਕ ਰਹੀਆਂ ਨੇ। ਮਾਨ ਸਿੰਘ ਹੋਰੀ ਸਾਡੇ ਨਾਲ ਨੇ, ਜਥੇਦਾਰ ਨੇ ਇਹ ਦੁਆਬਾ ਜ਼ੋਨ ਦੇ, ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਜਿਸ ਤਰੀਕੇ ਦੇ ਨਾਲ ਉੱਤਰਾਖੰਡ ਦੇ ਵਿੱਚ ਨਿਹੰਗ ਸਿੰਘਾਂ ਦੇ ਉੱਪਰ ਹਮਲਾ ਹੋਇਆ ਅਤੇ ਜਿਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਗਲਤ, ਬਿਲਕੁਲ ਗਲਤ। ਪ੍ਰਸ਼ਾਸਨ ਦਾ ਫਿਰ ਕੀ ਉੱਥੇ ਰੋਲ ਰਿਹਾ?
ਪ੍ਰਸ਼ਾਸਨ ਨੇ ਉੱਥੇ ਕੀ ਕੀਤਾ? ਇੱਥੇ ਪੰਜਾਬ 'ਚ ਤਾਂ ਕੋਈ ਗੱਲ ਸਿੰਘ ਕਰ ਦੇਣ ਤੇ ਟੀਵੀ ਚੈਨਲ ਵਾਲੇ ਘੁਮਾ ਦਿੰਦੇ ਆ। ਇੱਕ ਪੱਖ ਦਿਖਾਤਾ ਵੀ ਨਿਹੰਗ ਸਿੰਘ ਬਾਜ਼ਾਰ ਦੇ ਵਿੱਚ ਲੜ ਰਹੇ ਆ। ਲੜਦੇ ਨਹੀਂ ਪਏ, ਉਹ ਗੱਲ ਕਰ ਰਹੇ ਆ, ਬਹਿਸ ਜ਼ਰੂਰ ਹੋ ਰਹੀ ਆ, ਪਰ ਕੋਈ ਕਿਸੇ ਤੇ ਵਾਰ ਨਹੀਂ ਕਰ ਰਿਹਾ। ਆਪਾਂ ਵੀ ਵੀਡੀਓ ਦੇਖੀ ਆ, ਪਰ ਜਿਹੜਾ ਦੂਜਾ ਪੱਖ ਆ ਉਹ ਤਾਂ ਕਿਸੇ ਚੈਨਲ ਨੇ ਚਲਾਇਆ ਨਹੀਂ। ਜਿਹੜਾ ਥਾਣੇ ਦੇ ਵਿੱਚ ਕੁੱਟਮਾਰ ਹੋਈ ਜਾਂ ਜਿਹੜੇ ਬੰਦੇ ਪੱਥਰ ਸਿੱਟ ਰਹੇ ਸੀ ਜਾਂ ਐਡੀਆਂ ਧਾਰਾ ਲਾਤੀਆਂ, ਇੱਕ ਬੰਦੇ ਮੱਥਾ ਟੇਕਣਗੇ ਉੱਤੇ ਏਡੀ ਵੱਡੀ ਧਾਰਾ 307 ਵਗੈਰਾ ਦੇ ਪਰਚੇ ਦਰਜ ਕਰ ਦਿੱਤੇ, ਇਹ ਕੋਈ ਇਨਸਾਫ ਵਾਲੀ ਗੱਲ ਤਾਂ ਨਹੀਂ ਹੋਈ। ਇਹ ਤਾਂ ਫਿਰ ਇਹ ਤਾਂ ਇੱਕ ਪੱਖੀ ਗੱਲ ਹੋ ਗਈ ਵੀ ਹਾਂਜੀ ਉੱਤਰਾਖੰਡ 'ਚ ਆਏ ਆ ਤੇ ਉੱਤਰਾਖੰਡ ਵਾਲੀ ਪੁਲਿਸ ਨੇ ਉੱਤਰਾਖੰਡ ਦਾ ਹੀ ਪੱਖ ਪੂਰ ਦਿੱਤਾ। ਤੇ ਬਾਬਾ ਜੀ ਉੱਤਰਾਖੰਡ ਵਾਲਿਆਂ ਨੇ ਫਿਰ ਪੰਜਾਬ ਵੀ ਆਣਾ ਹੀ ਆ। ਇੱਥੇ ਆ ਕੇ ਫਿਰ ਕਹਿਣਗੇ ਵੀ ਸਿੰਘਾਂ ਨੇ ਧੱਕਾ ਕੀਤਾ। ਮੈਂ ਬਾਬਾ ਜੀ ਪ੍ਰਸ਼ਾਸਨ ਨੂੰ ਤੇ ਉੱਧਰਲੀ ਸਰਕਾਰ ਨੂੰ ਕਹੂੰਗਾ, ਜਦੋਂ ਇੱਦਾਂ ਦੀਆਂ ਯਾਤਰਾਵਾਂ ਚੱਲਦੀਆਂ ਆ, ਉੱਧਰ ਦੀ ਸਰਕਾਰ ਦਾ ਫਰਜ਼ ਬਣਦਾ ਆ ਵੀ ਉੱਥੇ ਪ੍ਰਸ਼ਾਸਨ ਨੂੰ ਜਾਂ ਪ੍ਰਸ਼ਾਸਨ ਦਾ ਫਰਜ਼ ਬਣਦਾ ਆ ਅਸੀਂ ਉੱਧਰ ਦੇ ਯਾਤਰੀਆਂ ਨੂੰ ਕਿੱਦਾਂ ਲੈ ਕੇ ਜਾਣਾ।
ਉੱਤਰਾਖੰਡ ਦੀ ਧਰਤੀ ਦੇ ਵਿੱਚੋਂ ਆਵਾਜ਼ ਉੱਠੀ ਕਿ ਬਈ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਲੋਕਾਂ ਨੇ ਗੁੰਡਾਗਰਦੀ ਕੀਤੀ, ਉਸ ਜਗ੍ਹਾ ਦੇ ਉੱਪਰ ਰੱਜ ਕੇ ਬਦਮਾਸ਼ੀ ਕੀਤੀ ਹੈਗੀ ਹੈ। ਉਸ ਚੀਜ਼ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ ਜੀ?
ਉੱਤਰਾਖੰਡ ਹੈ ਤਾਂ ਬਾਬਾ ਜੀ ਭਾਰਤ 'ਚ ਹੀ ਆ, ਭਾਰਤ 'ਚੋਂ ਬਾਹਰ ਆ ਉਹ? ਉੱਦਾਂ ਕਹਿੰਦੇ ਸਾਡਾ ਨਹੁੰ ਮਾਸ ਦਾ ਰਿਸ਼ਤਾ ਆ ਤੇ ਯਾਤਰਾ ਵੇਲੇ ਅਸੀਂ ਅਲੱਗ-ਅਲੱਗ ਹੋ ਗਏ। ਇੱਦਾਂ ਨਹੀਂ, ਜਿੰਨਾ ਹੱਕ ਹਰ ਭਾਰਤੀ ਨੂੰ ਹੱਕ ਆ, ਇੱਕੋ ਜਿਹੇ ਕਾਨੂੰਨ ਆ। ਇਹ ਨਹੀਂ ਉੱਥੇ ਕਾਨੂੰਨ ਵੱਖਰਾ ਤੇ ਪੰਜਾਬ 'ਚ ਵੱਖਰਾ ਆ। ਧਾਰਾ ਤਾਂ ਸਾਰੇ ਵਾਸਤੇ ਇੱਕੋ ਜਿਹੀਆਂ ਹੀ ਆ ਨਾ। ਉੱਥੇ ਵੀ ਇੰਡੀਆ ਦਾ ਕਾਨੂੰਨ ਲਾਗੂ ਹੁੰਦਾ ਆ, ਇੱਥੇ ਵੀ ਇੰਡੀਆ ਦਾ ਕਾਨੂੰਨ ਲਾਗੂ ਹੁੰਦਾ ਆ।
ਉਹ ਤਾਂ ਕਹਿੰਦੇ ਵੀ ਨਿਹੰਗ ਸਿੰਘਾਂ ਨੇ ਇੱਥੇ ਧੱਕਾ ਕੀਤਾ, ਸ਼ਰੇਆਮ ਆ ਕੇ ਗੁੰਡਾਗਰਦੀ ਕੀਤੀ, ਫਿਰ ਉਹ ਚੀਜ਼ ਕਿੱਥੇ ਰਹਿ ਗਈ?
ਇਹ ਦੱਸ ਦਿਆ ਕਰਨ ਵੀ ਜਦੋਂ ਕੋਈ ਬੰਦਾ ਇਹਨਾਂ ਨੂੰ ਗਾਲਾਂ ਕੱਢੇ, ਇਹ ਹੱਥ ਜੋੜ ਕੇ ਖੜੇ ਹੋ ਜਾਂਦੇ ਆ। ਜੇ ਬਾਬਾ ਜੀ ਐਡੇ ਸ਼ਰੀਫ ਸੀ ਤੇ ਜਿਹੜੀ ਬਾਅਦ ਚ ਗੁੰਡਾਗਰਦੀ ਕੀਤੀ ਇਹਨਾਂ ਨੇ ਫੜੇ ਹੋਏ ਸਿੰਘਾਂ ਤੇ, ਜਿਨ੍ਹਾਂ ਨੂੰ ਬੰਨਿਆ ਸੀਗਾ, ਜਿਹੜੇ ਉਹ ਸਿੰਘ ਦਾ ਤੁਸੀਂ ਬਿਆਨ ਤਾਂ ਸੁਣੋ, ਜਿਹੜੇ ਸਿੰਘ ਨਾਲ ਸੀਗੇ ਉਹਨਾਂ ਦੇ ਬਿਆਨ ਸੁਣੇ ਆ ਵੀ ਇਹਨਾਂ ਨੇ ਮਾਰਿਆ, ਕਿੰਨਾ ਮਾਰਿਆ ਆਪਣੇ ਸਿੰਘਾਂ ਨੂੰ। ਉਦੋਂ ਇੱਕ ਪੱਖ ਹੀ ਦੇਖਿਆ ਫੇ ਜੇ ਪੁਲਿਸ ਦੇ ਹੁੰਦਿਆਂ ਸੁੰਦਿਆਂ ਸਿੰਘਾਂ ਦੇ ਉੱਪਰ ਬੰਦੇ ਪੱਥਰ ਸਿੱਟੀ ਜਾ ਰਹੇ ਆ, ਵਾਰ ਕਰੀ ਜਾ ਰਹੇ ਆ, ਤੇ ਫਿਰ ਪ੍ਰਸ਼ਾਸਨ ਕਿੱਥੇ ਖੜਾ ਆ? ਫੇਰ ਕਾਹਦੀ ਸਰਕਾਰ ਆ ਇਹ? ਇਹਨੂੰ ਚੰਗਾ ਬਾਬਾ ਜੀ ਮੈਂ ਤਾਂ ਕਹਿੰਦਾ ਜਿਹੜੇ ਆਪਣੇ ਬੰਦੇ ਘੁੰਮਣ ਵੀ ਜਾਂਦੇ, ਇਹਨਾਂ ਦਾ ਬਾਈਕਾਟ ਕਰੋ, ਇੱਧਰ ਜਾਓ ਨਾ, ਇਹਨਾਂ ਨੂੰ ਪਤਾ ਲੱਗੇ। ਉੱਦਾਂ ਕਹਿਣਗੇ ਵੀ ਇੱਧਰ ਟੂਰਿਸਟ ਆਇਆ ਨਹੀਂ ਤੇ ਸਾਡਾ ਰੋਜ਼ਗਾਰ ਨਹੀਂ ਚੱਲਿਆ ਇਸ ਵਾਰੀ। ਟੂਰਿਸਟ ਇਹਨਾਂ ਵੱਲ ਕੀ ਜਾਣ, ਉੱਥੇ ਜਾਂਦੇ ਆ, ਆਪ ਇਹਨਾਂ ਨੇ ਨਸ਼ਾ ਕੀਤਾ ਹੁੰਦਾ ਤੇ ਸਾਡੇ ਸਿੰਘਾਂ ਨਾਲ ਲੜਦੇ ਆ।
ਉਹ ਤਾਂ ਫਿਰ ਉਲਟਾ ਕਹਿ ਰਹੇ ਨੇ ਕਿ ਬਈ ਇਹਨਾਂ ਨਿਹੰਗ ਸਿੰਘਾਂ ਨੇ ਨਸ਼ਾ ਕੀਤਾ ਹੋਇਆ ਸੀਗਾ, ਇਹਨਾਂ ਨੇ ਗਾਲੀ ਹੋਏ ਉਸ ਜਗ੍ਹਾ ਦੇ ਉੱਪਰ, ਉਸ ਜਗ੍ਹਾ ਦੇ ਉੱਪਰ ਆ ਕੇ ਗੁੰਡਾਗਰਦੀ ਕੀਤੀ। ਉਹ ਤਾਂ ਸਿੱਧੇ ਇਲਜ਼ਾਮ ਲਗਾ ਰਹੇ ਨੇ।
ਇਲਜ਼ਾਮ ਤਾਂ ਹੁਣ ਅਸੀਂ ਵੀ ਲਾਏ ਆ ਵੀ ਪੁਲਿਸ, ਉੱਥੇ ਤਾਂ ਪੁਲਿਸ ਨਹੀਂ ਸੀ ਨਾ ਜਦੋਂ ਇਹ ਗੱਲ ਹੋਈ। ਪੁਲਿਸ ਦੇ ਮੋਹਰੇ ਸਿੰਘ ਬਕਾਇਦਾ ਪੌਡਕਾਸਟ ਦੇ ਉੱਪਰ ਬਿਆਨ ਦੇ ਰਿਹਾ ਇੱਕ ਤੇ ਵੀ ਇਹਨਾਂ ਨੇ ਸਿੰਘਾਂ ਦੇ ਉੱਪਰ ਪੱਥਰ ਵੀ ਚਲਾਏ ਜਦੋਂ ਉਹਨਾਂ ਨੂੰ ਫੜ ਕੇ ਪੇਸ਼ ਕੀਤਾ ਗਿਆ, ਥਾਣੇ ਦੇ ਵਿੱਚ ਬਕਾਇਦਾ ਮਾਰਿਆ ਗਿਆ ਉਹਨਾਂ ਨੂੰ। ਠੀਕ ਹੈ, ਠੀਕ। ਇਸ ਕਰਕੇ ਬਾਬਾ ਜੀ ਅਸੀਂ ਤਾਂ ਉਸ ਚੀਜ਼ ਨੂੰ ਸਹੀ ਨਹੀਂ ਮੰਨਦੇ।
ਤੁਸੀਂ ਕਹਿ ਰਹੇ ਹੋ, ਇਹ ਸਾਰੀਆਂ ਗੱਲਾਂ ਕਰ ਰਹੇ ਹੋ, ਏਡਾ ਵੱਡਾ ਕਾਂਡ ਹੋ ਗਿਆ, ਪੰਜਾਬ ਦੇ ਵਿੱਚੋਂ ਕਿਸੇ ਜਥੇਦਾਰ ਨੇ ਜਾਂ ਫਿਰ ਅਕਾਲ ਤਖਤ ਸਾਹਿਬ ਤੋਂ ਕਿਸੇ ਵੀ ਤਰੀਕੇ ਦਾ ਹੁਕਮਨਾਮਾ ਕਿਉਂ ਨਹੀਂ ਆਇਆ, ਜਾਂ ਫਿਰ ਪੰਜਾਬ ਦੇ ਲੋਕਾਂ ਵੱਲੋਂ ਕਿਸੇ ਤਰੀਕੇ ਦੀ ਪ੍ਰਤੀਕਿਰਿਆ ਕਿਉਂ ਨਹੀਂ ਦਿੱਤੀ ਗਈ? ਜਦੋਂ ਉੱਤਰਾਖੰਡ ਦੇ ਵਿੱਚ ਇਦਾਂ ਦਾ ਕੁਝ ਹੋ ਜਾਵੇ ਜਾਂ ਫਿਰ ਪੰਜਾਬ ਦੇ ਵਿੱਚ ਇਦਾਂ ਦਾ ਕੁਝ ਹੋ ਜਾਵੇ, ਫਿਰ ਆਵਾਜ਼ ਪੂਰੇ ਭਾਰਤ ਦੇ ਵਿੱਚ ਪਹੁੰਚਦੀ ਹੈ। ਹੁਣ ਕਿਉਂ ਨਹੀਂ ਜਵਾਬ ਦਿੱਤਾ? ਤੁਹਾਨੂੰ ਕੀ ਲੱਗਦਾ ਹੈ?
ਬਾਬਾ ਜੀ ਸੁੱਤੇ ਹੋਏ ਆ ਲੱਗਦਾ ਜੇ ਇਹਨਾਂ ਨੂੰ ਅਜੇ ਤੱਕ ਇਹਨਾਂ ਤੱਕ ਨਾ ਆਵਾਜ਼ ਪਹੁੰਚੀ ਨਹੀਂ, ਸ਼ਾਇਦ ਤੁਹਾਡੇ ਤੱਕ ਪਹੁੰਚ ਜਾਵੇ। ਮੈਂ ਸਾਰੇ ਜਿਹੜੇ ਤੁਹਾਡੇ ਜੁੜੇ ਹੋਏ ਆ ਤੁਹਾਡੇ ਨਾਲ ਸਰੋਤ, ਉਹਨਾਂ ਨੂੰ ਕਹੂੰਗਾ ਵੀ ਸ਼ੇਅਰ ਕਰਕੇ ਸਾਡੇ ਜਥੇਦਾਰਾਂ ਤੱਕ ਪਹੁੰਚਾਓ ਇਹ ਵੀ ਉੱਥੇ ਸਿੰਘਾਂ ਨਾਲ ਧੱਕਾ ਹੋਇਆ। ਆਪਣੀ ਲੜਾਈ ਛੱਡ ਕੇ, ਸ਼ਾਇਦ ਇਹਨਾਂ ਦੀ ਆਪਣੀ ਲੜਾਈ ਨੂੰ ਇਹ ਵਿੱਚ ਸੋਚਦੇ ਆ ਵੀ ਇਹ ਵੀ ਫਸੇ ਰਹਿਣ। ਆਪਣੀ ਲੜਾਈ ਛੱਡ ਕੇ ਸਾਨੂੰ ਇੱਕ ਹੋਣ ਦਾ ਚਾਹੀਦਾ ਆ। ਜੇ ਕੋਈ ਗਲਤ ਆ ਤੇ ਉਹਨੂੰ ਗਲਤ ਕਹੋ, ਜੇ ਕੋਈ ਸਹੀ ਆ ਤੇ ਉਹਨੂੰ ਸਹੀ ਕਹੋ। ਜੇ ਉਹਨਾਂ ਨੇ ਕੋਈ ਇਹੋ ਜਿਹਾ ਕੰਮ ਕੀਤਾ ਤੇ ਉਹਦੇ ਵਾਸਤੇ ਸਰਕਾਰ ਬਣੀ ਆ, ਕਾਨੂੰਨ ਬਣਿਆ ਆ। ਜੇ ਉਹਨਾਂ ਨੇ ਕੋਈ ਗਲਤੀ ਕੀਤੀ ਆ ਤੇ ਉਹਨਾਂ ਨੂੰ ਕਾਨੂੰਨੀ ਹੱਕ ਆ, ਉਹਨਾਂ ਨੇ ਉੱਥੇ ਬਹਿਸਬਾਜ਼ੀ ਕੀਤੀ ਆ, ਉਸ ਹਿਸਾਬ ਨਾਲ ਕਰ ਦੇਣ, ਧਾਰਾ ਲਾ ਦੇਣ। ਪਰ ਜੇ ਪੁਲਿਸ ਦੇ ਹੁੰਦਿਆਂ ਸੁੰਦਿਆਂ ਉੱਥੇ ਇੰਨਾ ਕੁਝ ਹੋ ਰਿਹਾ ਆ ਤੇ ਫਿਰ ਉੱਥੇ ਦੇ ਜਿਹੜੀ ਨਿਆਂਪਾਲਿਕਾ, ਜਿਹਨੂੰ ਇਹ ਕਹਿੰਦੇ ਆ ਵੀ ਸਾਨੂੰ ਸੀ ਔਨ ਕੋਰਟ, ਵੀ ਕੋਰਟ 'ਚ ਜਾ ਕੇ ਇਨਸਾਫ ਮਿਲੂਗਾ, ਤੇ ਫਿਰ ਉਹਨਾਂ ਤੇ ਵੀ ਪਰਚੇ ਦਰਜ ਕੀਤੇ ਜਾਣ ਜਿਹੜੇ ਸਿੰਘਾਂ ਦੇ ਹੱਥੀਂ ਪਏ।
ਅੱਛਾ, ਤੁਸੀਂ ਕਹਿ ਰਹੇ ਹੋ ਇਹ ਸਾਰੀਆਂ ਚੀਜ਼ਾਂ, ਲਗਾਤਾਰ ਪੰਜਾਬ ਦੇ ਵਿੱਚ ਨਿਹੰਗ ਸਿੰਘਾਂ ਵੱਲੋਂ ਜੋ ਕੁਝ ਕੀਤਾ ਜਾ ਰਿਹਾ ਉਹ ਤੁਸੀਂ ਵੀ ਦੇਖ ਰਹੇ ਹੈਗੇ ਹੋ, ਉੱਤਰਾਖੰਡ ਦੇ ਵਿੱਚ ਹੋਇਆ ਉਹ ਚੀਜ਼ ਵੀ ਤੁਸੀਂ ਦੇਖੀ ਹੈਗੀ, ਉਸ ਤੋਂ ਲਹਿਦਾ ਵੀ ਕਈ ਚੀਜ਼ਾਂ ਨੇ। ਲਗਾਤਾਰ ਨਿਹੰਗ ਸਿੰਘਾਂ ਦੇ ਉੱਪਰ ਸਵਾਲ ਚੱਕੇ ਜਾ ਰਹੇ ਨੇ, ਕਹਿੰਦੇ ਪਏ ਕਿ ਇਹਨਾਂ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ ਹੈ। ਹਰ ਜਗ੍ਹਾ ਦੇ ਉੱਪਰ ਜਾ ਕੇ ਕੋਈ ਵੀ ਵਿਅਕਤੀ ਹੋਵੇ, ਜੇਕਰ ਕੋਈ ਵੀ ਗੱਲ ਹੋ ਜਾਂਦੀ ਹੈ, ਉਸ ਦੇ ਉੱਪਰ ਸਿੱਧਾ ਕਿਰਪਾਨ ਮਾਰ ਦਿੱਤਾ ਜਾਂਦਾ ਇਹਨਾਂ ਵੱਲੋਂ। ਲਗਾਤਾਰ ਇਦਾਂ ਦੇ ਸਵਾਲ ਉੱਠ ਰਹੇ ਨੇ, ਚਾਹੇ ਉਹ ਪੰਜਾਬ ਹੋਵੇ, ਉੱਤਰਾਖੰਡ ਹੋਵੇ, ਹਿਮਾਚਲ ਹੋਵੇ ਜਾਂ ਫਿਰ ਉਸ ਤੋਂ ਲਹਿਦਾ ਹਰਿਆਣਾ ਹੋਵੇ। ਤਾਂ ਉਸ ਚੀਜ਼ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ, ਕਿਸ ਜਗ੍ਹਾ ਦੇ ਉੱਪਰ ਜਸਟੀਫਾਈ ਕਰਦੇ ਹੋ?
ਮਹਾਰਾਜ ਕਹਿੰਦੇ, ਜਬੇ ਬਾਣ ਲਾਗਿਓ ਤਬੇ ਰੋਸ ਜਾਗੇ। ਹੁਣ ਤੁਸੀਂ ਮੇਰੇ ਕੋਲ ਆਏ ਆ, ਮੈਂ ਨਹੀਂ ਤੁਹਾਡੇ ਤੇ ਵਾਰ ਕਰ ਦਿੱਤਾ, ਜਾਂ ਇੱਥੇ ਹੋਰ ਬੰਦੇ ਸਾਨੂੰ ਮਿਲਣ ਆਉਂਦੇ, ਅਸੀਂ ਉਹਨਾਂ ਤੇ ਨਹੀਂ ਵਾਰ ਕਰ ਦਿੰਦਾ। ਕੋਈ ਨਾ ਕੋਈ ਲੜਾਈ ਝਗੜੇ ਦੀ ਵਜ੍ਹਾ ਹੁੰਦੀ ਹੈ, ਕੋਈ ਨਾ ਕੋਈ ਵਜ੍ਹਾ ਬਣਦੀ ਹੈ ਇਸ ਚੀਜ਼ ਦੀ। ਹੁਣ ਕਈ ਵਾਰੀ ਤਾਂ ਆਪਣੇ ਹੋਰ ਵੀਰ ਵੀ ਲੜਦੇ ਆ, ਕਤਲ ਵੀ ਹੋ ਰਹੇ ਆ, ਗੋਲੀਆਂ ਵੀ ਚੱਲਣ ਡਈਆਂ, ਲੋਕੀ ਮਰਨ ਵੀ ਡਏ ਆ। ਇਕੱਲੇ ਨਿਹੰਗ ਸਿੰਘ ਹੀ ਰਹਿ ਗਏ ਹਾਈਲਾਈਟ ਕਰਨ ਨੂੰ? ਇਹ ਚਾਲ ਆ ਬਸ, ਬਦਨਾਮ ਕਰਨਾ ਸਿੰਘਾਂ ਨੂੰ, ਚਾਹੇ ਜਿਸ ਮਰਜ਼ੀ ਭੇਸ 'ਚ ਕਰ।
ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ।